charanjit singh channi ਚੁੱਪ ਨੇ ਇਸ ਕਰਕੇ ਵੀ ਉਹਨਾਂ ਨੂੰ ਹੁਣ ਖਤਰਾ ਪੈਦਾ ਹੋ ਗਿਆ ਵੀ ਕੱਲ੍ਹ ਜਿਹੜਾ ਇੱਕ ਸੰਕੇਤ ਆ ਸੁੰਦਰ ਸ਼ਾਮ ਅਰੋੜਾ ਦੇ ਉੱਤੇ ਜਿਹੜਾ ਈਡੀ ਦਾ ਰੇਡ ਕੀਤਾ ਗਿਆ, ਜਿਹੜਾ ਭਗਵੰਤ ਮਾਨ ਨੇ ਕੇਸ ਦਿੱਤਾ ਸੀ, ਇਹਦੇ ਘਰੋਂ, ਉਹਦੇ ਭਤੀਜੇ ਦੇ ਘਰੋਂ 10 ਕਰੋੜ ਫੜਿਆ ਗਿਆ ਸੀ, ਤੋਂ ਫੜਿਆ ਗਿਆ ਸੀ, ਉਹ ਮਾਮਲਾ ਅਜੇ ਵੀ ਜਿੰਦਾ ਵਾ, ਮਰਿਆ ਨਹੀਂ। ਉਸ FIR ਨੂੰ ਲੈ ਕੇ ਚੰਨੀ ਦੇ ਘਰ ਵੀ ਈਡੀ ਰੇਡ ਕਰ ਸਕਦੀ ਹੈ। ਚੰਨੀ ਨੂੰ ਈਡੀ ਦੇ ਰੇਡ ਦਾ ਡਰ ਪਾ ਕੇ, ਈਡੀ ਦੇ ਰੇਡ ਦਾ ਡਰ ਪਾ ਕੇ ਬੇਸ਼ੱਕ ਕੇ ਇਹ ਅੰਦਰ ਦੇ ਦੇਣ, ਉਹਦਾ ਮੇਰੇ ਖਿਆਲ ਸ਼ਾਇਦ ਉਹ ਅੰਦਰ ਨਹੀਂ ਜਾਣਗੇ। ਇਹ ਅੰਦਰ ਦੇਣ ਦੀ ਧਮਕੀ ਦੇ ਕੇ ਤੇ ਉਹਨਾਂ ਨੂੰ ਇਹ ਵੀ ਕਰ ਸਕਦੇ ਨੇ ਭਾਈ ਜਾਂ ਤੇ ਇੱਧਰ ਆ ਜਾਓ ਤੇ ਜਾਂ ਫਿਰ ਈਡੀ ਆ ਰਹੀ ਹੈ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਅਜੀਤ ਪਵਾਰ ਜਿਹਦਾ ਕੱਲ ਹਾਦਸਾ ਹੋਇਆ, ਉਹਦੇ ਬਾਰੇ ਕੀ ਕਿਹਾ ਸੀਗਾ ਪ੍ਰਧਾਨ ਮੰਤਰੀ ਨੇ? ਪ੍ਰਧਾਨ ਮੰਤਰੀ ਜਾ ਕੇ ਜਾਂਦੇ ਨੇ ਮਹਾਰਾਸ਼ਟਰ ਦੇ ਵਿੱਚ ਤੇ ਉੱਥੇ ਕਹਿੰਦੇ ਵੀ ਇਸ ਵਿਅਕਤੀ ਨੇ 70,000 ਕਰੋੜ ਦੀ ਜਿਹੜੀ ਹੇਰਾਫੇਰੀ ਕੀਤੀ ਆ, ਤੇ ਨਾਲ ਇਹ ਵੀ ਕਿਹਾ ਸੀਗਾ ਵੀ ਉਹ ਦਿਨ ਦੂਰ ਨਹੀਂ ਜਿੱਦਣ ਇਹ ਜੇਲ੍ਹ ਜਾ ਕੇ ਚੱਕੀ ਪੀਸੰਗ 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 ਕਿਹਾ ਸੀ 3 ਵਾਰੀ ਜਾ ਕੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਨੇ। ਮੁੜ ਕੇ ਉਹਦੀ ਮਜਬੂਰੀ ਬਣ ਗਈ ਵੀ ਜੇ ਮੈਨੂੰ ਫੜ ਕੇ ਅੰਦਰ ਕਰਤਾ ਤੇ ਮੈਂ ਹੁਣ ਬੀਜੇਪੀ ਚੱਲ ਜਾ। ਜਿਹੜਾ ਬੰਦਾ ਵੇਖੋ 7 ਵਾਰੀ ਰਿਹਾ ਉਹ, ਮੇਰੇ ਖਿਆਲ ਕਰੀਬ ਕਰੀਬ ਵਿਧਾਨ ਸਭਾ ਦਾ ਮੈਂਬਰ 7 ਵਾਰ ਰਿਹਾ ਵਾ। 1991 ਚ ਹੀ ਬਣਿਆ, 1995 ਚ ਹੀ ਬਣਿਆ, 1999 ਚ ਬਣਿਆ, 2004 ਚ ਬਣਿਆ, 2009 ਤੇ 2014 ਚ ਬਣਿਆ। ਡਿਪਟੀ ਮੁੱਖ ਮੰਤਰੀ ਸੀਗਾ। ਕਿੱਥੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਚੱਕੀ ਪੀਸਿੰਗ ਪੀਸਿੰਗ ਪੀਸਿੰਗ, ਤੇ ਕਿੱਥੇ ਉਹਨੂੰ ਡਿਪਟੀ ਮੁੱਖ ਮੰਤਰੀ ਜਾ ਕੇ ਬਣਾ ਦਿੱਤਾ। ਮੁੱਖ ਮੰਤਰੀ ਵੀ 24 ਘੰਟੇ ਦਾ ਇਹਦੀ ਨਹੀਂ ਰਿਹਾ। ਇਸ ਕਰਕੇ ਜਿਹੜੀ ਇਹਦੀ ਗੱਲ ਹੈ ਚੰਨੀ ਸਾਹਿਬ ਦੀ, ਉਹਨਾਂ ਨੂੰ ਇਸ ਤਰੀਕੇ ਨਾਲ ਬੀਜੇਪੀ ਚ ਲੈ ਜਾਣ ਠੀਕ ਆ, ਅਦਰਵਾਈਜ਼ ਚੰਨੀ ਸਾਹਿਬ ਕਾਂਗਰਸ ਹੀ ਛੱਡਣਗੇ। ਕਾਂਗਰਸ ਉਹਨਾਂ ਨੂੰ ਬਹੁਤ ਕੁਝ ਦਿੱਤਾ ਤੇ ਅੱਜ ਵੀ ਉਹ ਕਾਂਗਰਸ ਦੇ ਐਮਪੀ ਨੇ। ਹੁਣ ਉਹਨਾਂ ਨੇ ਕੀ ਕੀਤਾ? ਤੇ ਮੈਂ ਪਹਿਲਾਂ ਕਹਿ ਵੀ ਜਿਹੜੀ ਸੁੰਦਰ ਸ਼ਾਮ ਅਰੋੜਾ ਦੇ ਉੱਤੇ ਰੇਡ ਹੋਇਆ ਵਾ, ਇਹ ਕਈ ਪ੍ਰਕਾਰ ਦੇ ਸੰਕੇਤ ਨੇ। ਇਹ ਵੀ ਕਿਹਾ ਜਾਂਦਾ ਕਿ ਪੰਜਾਬ ਸਰਕਾਰ ਦੇ 2 ਕੇ 3 ਜਿਹੜੇ ਮੰਤਰੀ ਨੇ ਉਹ ਵੀ ਈਡੀ ਦੇ ਰਡਾਰ ਤੇ ਨੇ।
ਮਾਈਨਿੰਗ ਨੂੰ ਲੈ ਕੇ ਇੱਕ ਐਮਐਲਏ ਵੀ ਰਡਾਰ ਤੇ ਨੇ, ਮਾਝੇ ਦਾ ਐਮਐਲਏ ਨਾ ਪੱਕੀ ਲੈਣਾ, ਇਸ ਗੱਲ ਦੀ ਕੋਈ ਲੋੜ ਨਹੀਂ। ਇਸ ਕਰਕੇ ਸੁਖਵਿੰਦਰ ਸਿੰਘ ਜੀ, ਚੰਨੀ ਦੀ ਚੁੱਪ ਜਿਹੜੀ ਆ ਉਹ ਕਈ ਕੁਝ ਦਰਸਾਉਂਦੀ ਆ, ਲੇਕਿਨ ਉਹ ਹੋ ਸਕਦਾ ਮਜਬੂਰ ਹੋਵੇ ਇਸ ਗੱਲ ਤੋਂ ਵੀ ਚੱਕੀ ਪੀਸਿੰਗ ਪੀਸਿੰਗ ਨਹੀਂ ਪੀਸੀ ਹੈ ਆਪਣੇ ਕੋਲੋਂ, ਜੇ ਬਹੁਤਾ ਦਬਾਅ ਪਾਉਣਗੇ ਤੇ ਬਿਸਮਿੱਲਾ ਕਹਿ ਕੇ ਆਪਾਂ ਚੱਲ ਜਾਂਗੇ ਉਸ ਪਾਸੇ। ਦੂਸਰੀ ਚੀਜ਼, ਉਹਨਾਂ ਨੇ ਇੱਕ ਪੱਤਰ ਲੋਕ ਸਭਾ ਦੇ ਸਪੀਕਰ ਨੂੰ ਲਿਖਿਆ। ਸਪੀਕਰ ਇਹ ਪੱਤਰ ਲਿਖਿਆ ਵਾ ਵੀ ਜਿਹੜੇ ਗੁਰੂ ਰਵਿਦਾਸ ਜੀ ਨੇ ਉਹਨਾਂ ਦੇ ਪੈਰੋਕਾਰ ਯੂਪੀ 'ਚ ਵੀ ਨੇ, ਪੰਜਾਬ 'ਚ ਵੀ ਨੇ, ਹਰਿਆਣੇ 'ਚ ਵੀ ਨੇ, ਮਹਾਰਾਸ਼ਟਰ 'ਚ ਵੀ ਨੇ, ਗੁਜਰਾਤ 'ਚ ਵੀ ਨੇ, ਰਾਜ ਸਭ ਜਗ੍ਹਾ ਹੈਗੇ ਨੇ। ਇਸ ਕਰਕੇ ਪਹਿਲੀ ਤਰੀਕ ਨੂੰ ਤੁਸੀਂ ਬਜਟ ਚਲਾ ਚਲਾਓ ਕਰ ਰਹੇ ਹੋ ਤੇ ਬਜਟ ਪਲਾਸ ਦਾ ਟਾਈਮ ਥੋੜ੍ਹਾ ਜਿਹਾ ਚੇਂਜ ਕਰੋ ਤਾਂ ਕਿ ਉਸ ਤੋਂ ਪਹਿਲਾਂ ਜਾ ਕੇ ਉਹ ਗੁਰੂ ਰਵਿਦਾਸ ਦੇ ਮੰਦਿਰ ਜਾ ਕੇ ਮੱਥਾ ਟੇਕ ਕੇ ਆਸ਼ੀਰਵਾਦ ਲੈ ਸਕਣ। ਇਹ ਚਿੱਠੀ ਲਿਖੀ ਹੈ ਤਾਂ ਅਸਲ ਦਾ ਇਹ ਦਿੰਦਾ, ਇਹ ਤੇ ਬਾਅਦ ਦੀ ਗੱਲ। ਅਗਲੀ ਗੱਲ ਜਿਹੜੀ ਪ੍ਰਧਾਨ ਮੰਤਰੀ ਦੀ ਪਹਿਲੀ ਤਰੀਕ ਦੀ ਫੇਰੀ ਦੀ ਗੱਲ ਕਰਦੇ ਆ, ਜੇ ਪ੍ਰਧਾਨ ਮੰਤਰੀ ਦੀ ਫੇਰੀ ਕਨਫਰਮ ਹੁੰਦੀ ਤੇ ਹੁਣ ਨੂੰ ਜਿਹੜਾ ਜਲੰਧਰ ਸੀ ਉਹ ਪੁਲਿਸ ਛਾਉਣੀ 'ਚ ਤਬਦੀਲ ਹੋਣਾ ਸੀ, ਪੂਰੇ ਪੰਜਾਬ 'ਚ ਅਲਰਟ ਹੋਣਾ ਸੀਗਾ। ਲੱਗਦਾ ਵੀ ਪ੍ਰਧਾਨ ਮੰਤਰੀ ਦੀ ਫੇਰੀ ਪਹਿਲੀ ਤਰੀਕ ਨਹੀਂ ਹੋਏਗੀ। ਹਾਂ, ਜਿਹੜੇ ਹਿਮਾਂਸ਼ੂ ਨੇ ਲੁਧਿਆਣੇ ਦੇ ਡੀਸੀ, ਉਹ ਕੱਲ ਹਲਵਾਰਾ ਏਅਰਪੋਰਟ ਤੇ ਜਾ ਕੇ ਤਿਆਰੀਆਂ 'ਚ ਲੱਗੇ ਸੀ ਵੀ ਪ੍ਰਧਾਨ ਮੰਤਰੀ ਸਾਹਿਬ ਪਹਿਲੀ ਤਰੀਕ ਨੂੰ ਵਰਚੁਅਲ ਉਦਘਾਟਨ ਕਰਨਗੇ। ਇਹਦਾ ਵਰਚੁਅਲ ਉਦਘਾਟਨ ਕਿਤੋਂ ਵੀ ਕੀਤਾ ਜਾ ਸਕਦਾ ਵਾ। ਅਗਲੀ ਗੱਲ, ਗੁਰੂ ਰਵਿਦਾਸ ਜੀ ਦੇ ਜਨਮ ਦਿਨ ਦੇ ਉੱਤੇ ਜਿਹੜੀ ਨਿਰੰਜਨ ਦਾਸ ਹੋਰੀ ਨੇ, ਸੰਤ ਨਿਰੰਜਨ ਦਾਸ ਸਿੰਘ ਹੋਰੀ ਬੱਲਾਂ ਵਾਲੇ, ਉਹ ਵਾਰਾਣਸੀ ਜਾਂਦੇ ਆ ਮਨਾਉਣ ਵਾਸਤੇ ਤੇ ਵੱਡਾ ਸਮਾਗਮ ਹੁੰਦਾ, ਉਹ 'ਚ ਸ਼ਮੂਲੀਅਤ ਕਰਦੇ। ਉਹ ਤਾਂ ਉਦੋਂ ਉੱਥੇ ਹੋਣਗੇ ਤੇ ਪ੍ਰਧਾਨ ਮੰਤਰੀ ਇੱਥੇ ਆ ਕੇ ਇੱਥੇ ਕਿਹਦੇ ਕੋਲ ਆ ਜੀ? ਇਸ ਕਰਕੇ ਮੈਨੂੰ ਲੱਗਦਾ ਵੀ ਪ੍ਰਧਾਨ ਮੰਤਰੀ ਦਾ ਕਿ ਸ਼ੋਸ਼ਾ ਛੱਡਿਆ ਸੀਗਾ ਕਿਹਨੇ? ਬਿੱਟੂ ਨੇ। ਬਿੱਟੂ ਨੇ ਸ਼ੋਸ਼ਾ ਛੱਡਿਆ ਸੀ ਪਹਿਲੀ ਤਰੀਕ ਨੂੰ ਪ੍ਰਧਾਨ ਮੰਤਰੀ ਸਾਹਿਬ ਡੇਰਾ ਬੱਲਾ ਆਉਣਗੇ ਕਿਹਾ ਸੀ ਨਾ। ਬਾਕੀ ਤੇ ਕੋਈ ਅਫੀਸ਼ੀਅਲ ਸਟੇਟਮੈਂਟ ਕੋਈ ਹੈ ਹੀ ਨਹੀਂ, ਨਾ ਤੇ ਇਹ ਤੇ ਸੁਨੀਲ ਜਾਖੜ ਦੀ ਕੋਈ ਸਟੇਟਮੈਂਟ ਹੈ, ਨਾ ਇਹਦੇ ਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਕੁਮਾਰ ਦੀ ਕੋਈ ਸਟੇਟਮੈਂਟ ਆ। ਵਿਜੇ ਸਾਂਪਲਾ ਨੇ ਆਪਣੇ ਪੇਜ ਦੇ ਉੱਤੇ ਇਹ ਜ਼ਰੂਰ ਲਿਖਿਆ ਸੀਗਾ ਵੀ ਪ੍ਰਧਾਨ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਜਿਹੜਾ ਪਦਮ ਸ਼੍ਰੀ ਦਿੱਤਾ ਵਾ ਸੰਤ ਨਿਰੰਜਨ ਦਾਸ, ਪਦਮ ਭੂਸ਼ਣ ਦਿੱਤਾ ਕਿ ਪਦਮ ਦਿੱਤਾ ਵੀ ਨਹੀਂ ਮੈਨੂੰ ਪਤਾ, ਉਹਦਾ ਸਵਾਗਤ ਕੀਤਾ ਉਹਨਾਂ ਨੇ, ਲੇਕਿਨ ਉਹ ਆਪਣੇ ਕੋਈ ਪੇਜ ਤੇ ਕੁਝ ਨਹੀਂ ਪਾਇਆ।
ਜੀ,
ਜਲੰਧਰ ਜੇ ਕਿਤੇ ਇਹ ਗੱਲ ਹੁੰਦੀ ਤੇ ਡੀਜੀਪੀ ਦੀ ਅੱਜ ਨੂੰ ਮੀਟਿੰਗ ਚੰਡੀਗੜ੍ਹ ਜਲੰਧਰ ਚ ਹੋਣੀ ਸੀ ਅੱਜ।
ਵੱਡੇ ਵੱਡੇ ਅਫਸਰ 2 ਦਿਨ ਪਹਿਲਾਂ ਆ ਕੇ ਬਹਿ ਜਾਣੇ ਸੀ, ਸਾਰੇ ਸਿਕਿਉਰਿਟੀ ਦਾ ਜਾਇਜ਼ਾ ਲੈਣਾ ਸੀ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਪ੍ਰਧਾਨ ਮੰਤਰੀ ਸਾਹਿਬ ਪਹਿਲੀ ਨੂੰ ਜਲੰਧਰ ਆਉਣਗੇ ਜੀ। ਲੇਕਿਨ ਹਲਵਾਰਾ ਏਅਰਪੋਰਟ ਦਾ ਉਦਘਾਟਨ ਜ਼ਰੂਰ ਕਰ ਦੇਣਗੇ। ਲੇਕਿਨ ਇਹਨਾਂ ਏਅਰਪੋਰਟਾਂ ਦਾ ਕੀ ਫਾਇਦਾ ਜੀ, ਜਿੱਥੋਂ ਤੁਹਾਡੀਆਂ ਇੰਟਰਨੈਸ਼ਨਲ ਜਿਹੜੀਆਂ ਫਲਾਈਟਾਂ ਨਹੀਂ ਚੱਲਣੀਆਂ। ਅੰਮ੍ਰਿਤਸਰ ਦਾ ਭੱਠਾ ਬਾਦਲਾਂ ਨੇ ਇਸ ਕਰਕੇ ਪਾਇਆ ਸੀ ਵੀ ਜੇ ਇੱਥੇ ਚੱਲਦਾ ਰਿਹਾ ਕੰਮ ਤੇ ਸਾਡਾ ਚੰਡੀਗੜ੍ਹ ਦਾ ਜਿਹੜਾ ਏਅਰਪੋਰਟ ਉਹ ਨਹੀਂ ਚੱਲਣਾ। ਇੱਥੋਂ ਏਅਰਪੋਰਟ ਦੇ, ਅੰਮ੍ਰਿਤਸਰ ਏਅਰਪੋਰਟ ਤੋਂ ਲਗਭਗ ਹਰ ਕੰਟਰੀ ਨੂੰ ਫਲਾਈਟ ਜਾਂਦੀ ਸੀ, ਹਰ ਕੰਟਰੀ ਨੂੰ। ਇਹਨਾਂ ਦੇ ਭੱਠਾ ਪਾਉਣ ਕਰਕੇ ਉਹ ਬੰਦ ਹੋਈ ਹੈ। ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਘੱਟੋ ਘੱਟ 40 ਸਾਲ ਪੁਰਾਣਾ ਵਾ, ਜਿਹਨੂੰ ਬਰਬਾਦ ਕਰਨ ਦੇ ਤੁਲੇ ਹੋਏ ਨੇ। ਕਹਿ ਦਿੰਦੇ ਜੀ ਬਾਰਡਰ ਦੇ ਬਹੁਤ ਨਜ਼ਦੀਕ ਆ, ਤੇ ਲਾਹੌਰ ਨਜ਼ਦੀਕ ਨਹੀਂ ਹੈਗਾ। ਜਿੰਨੀ ਡਿਵੈਲਪਮੈਂਟ ਪਾਕਿਸਤਾਨ ਲਾਹੌਰ ਕੀਤੀ, ਉਹਨੇ ਕਿਤੇ ਵੀ ਨਹੀਂ ਕੀਤੀ। ਇਸ ਕਰਕੇ ਸੁਖਵਿੰਦਰ ਜੀ, ਪ੍ਰਧਾਨ ਮੰਤਰੀ ਦੀ ਫੇਰੀ ਤੇ ਵੀ ਅਜੇ ਪ੍ਰਸ਼ਨ ਚਿੰਨ੍ਹ, ਤੇ ਜਿਹੜੀ ਆਪਾਂ ਗੱਲ ਕੀਤੀ ਚੰਨੀ ਹੋਰਾਂ ਦੀ, ਉਹਨਾਂ ਤੇ ਵੀ ਪ੍ਰਸ਼ਨ ਚਿੰਨ੍ਹ, ਤੇ ਜਿਹੜੇ ਆ ਕਰ ਰਹੇ ਨੇ ਉਦਘਾਟਨ, ਮੇਰਾ ਖਿਆਲ ਉਹਦਾ ਕੋਈ ਬਹੁਤਾ ਬੈਨੀਫਿਟ ਹੋਣ ਵਾਲਾ ਨਹੀਂ ਲੋਕਾਂ ਨੂੰ।